ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Zainab Boutique Malerkotla ਤੇ welcome ਜੀ। ਅੱਜ ਜਿਹੜੇ ਅਸੀਂ ਤੁਹਾਨੂੰ ਡਿਜ਼ਾਈਨ ਦਿਖਾਉਣ ਲੱਗੇ ਹਾਂ, ਸਾਰੇ ਆਰਡਰ ਵਾਲੇ ਡਿਜ਼ਾਈਨ ਨੇ, ਜੋ ਮੇਰੀਆਂ ਭੈਣਾਂ ਨੇ ਆਰਡਰ ਦੇ ਉੱਤੇ ਰੈਡੀ ਕਰਵਾਏ ਨੇ ਡਿਜ਼ਾਈਨ। ਅੱਜ ਤੁਹਾਨੂੰ ਆਪਾਂ ਅੱਜ ਡਿਜ਼ਾਈਨ ਦਿਖਾਉਂਦੇ ਜਿਹੜੇ ਜਿਹੜੇ ਆਪਾਂ ਰੈਡੀ ਕੀਤੇ ਆ ਭੈਣਾਂ ਲਈ। ਇਹ ਵਾਲਾ ਜਿਹੜਾ ਆਪਣਾ ਪਹਿਲਾ ਡਿਜ਼ਾਈਨ ਹੈ, ਆਪਾਂ ਜੋਰਜੱਟ ਦੇ ਉੱਤੇ ਰੈਡੀ ਕੀਤਾ ਆ। ਇਹ ਮੇਰੀ ਭੈਣ ਨੇ ਕਿਸੇ ਨੇ ਵਰਕ ਕਰਵਾਇਆ ਆਰਡਰ ਦੇ ਉੱਤੇ। ਇਹ ਵਾਲਾ ਫਰੰਟ ਰਹੂਗਾ ਤੇ ਚਾਕਾਂ ਵਾਲਾ ਡਿਜ਼ਾਈਨ ਆ। ਇਹ ਵਾਲਾ ਜਿਹੜਾ ਡਿਜ਼ਾਈਨ ਹੈ, ਇਹ ਬਾਜੂ ਦੇ ਉੱਤੇ ਆਊਗਾ ਤੇ ਇਹਦੀ ਜਿਹੜੀ ਬਾਟਮ ਆਪਾਂ ਉਹ ਸਟ੍ਰੇਟ ਰੈਡੀ ਕੀਤੀ ਹੈ। ਸੋਲਾਂ ਸਤਾਰਾਂ ਇੰਚ ਦੀ ਬਾਟਮ ਆਪਾਂ ਰੈਡੀ ਕੀਤੀ ਹੈ। ਇਹਦੇ ਨਾਲ ਦੇ ਆਪਾਂ ਦੋ ਪੀਸ ਰੈਡੀ ਕੀਤੇ ਨੇ, ਸੇਮ ਹੀ ਕਲਰ ਦੇ ਰਹਿਣਗੇ। ਦੋ ਸਿਸਟਰ ਨੇ ਆਪਦੇ ਰੈਡੀ ਕਰਵਾਇਆ। ਤੇ ਜਿਹੜਾ ਆਪਾਂ ਇੱਕ ਅਗਲਾ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਉਹ ਵਾਲਾ ਹੈਗਾ ਜੀ ਪੈਚ ਵਰਕ ਦਾ ਡਿਜ਼ਾਈਨ। ਇਹ ਵੀ ਚਾਕਾਂ ਵਾਲਾ ਡਿਜ਼ਾਈਨ ਰਹੂਗਾ। ਡਿਜ਼ਾਈਨ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਲੱਗਿਆ ਹੈ। ਜਿਹੜੇ ਇਹਦੇ ਬਾਜੂ ਰਹਿਣਗੇ ਜੀ, ਉਹ ਪੈਚ ਵਰਕ ਦੇ ਰਹਿਣਗੇ। ਇਹ ਵਾਲਾ ਆਪਣਾ ਬਾਜੂ ਦਾ ਡਿਜ਼ਾਈਨ ਆ ਗਿਆ ਤੇ ਇਹਦੇ ਨਾਲ ਹੀ ਆਪਾਂ ਬਾਟਮ ਦਾ ਡਿਜ਼ਾਈਨ ਵੀ ਰੈਡੀ ਕੀਤਾ। ਸੇਮ ਹੀ ਪੈਚ ਵਰਕ ਬਾਟਮ ਦੇ ਉੱਤੇ ਰਹੂਗਾ। ਤੇ ਅਗਰ ਇਹ ਡਿਜ਼ਾਈਨ ਵੀ ਤੁਸੀਂ ਰੈਡੀ ਕਰਵਾਉਣਾ ਤਾਂ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਕਿਸੇ ਵੀ ਸਟੱਫ ਦੇ ਉੱਤੇ। ਤੇ ਇਹ ਆਪਾਂ ਡਿਜ਼ਾਈਨ ਮਦਰ ਡਾਟਰ ਲਈ ਆਪਾਂ ਰੈਡੀ ਕੀਤਾ ਹੈ। ਸੇਮ ਹੀ ਆਪਾਂ ਇੱਕ ਛੋਟੀ ਬੱਚੀ ਦਾ, ਗੁੜੀਆ ਦਾ ਰੈਡੀ ਕੀਤਾ ਆ ਡਿਜ਼ਾਈਨ। ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਲੱਗ ਰਿਹਾ ਹੈ। ਮਦਰ ਡਾਟਰ ਦਾ ਡਿਜ਼ਾਈਨ ਹੈ ਇਹ। ਸੇਮ ਹੀ ਬਾਜੂ ਤੇ ਰਹੂਗਾ, ਉੱਦਾਂ ਹੀ ਸੇਮ ਹੀ ਬਾਟਮ ਦੇ ਉੱਤੇ ਰਹੂਗਾ। ਤੇ ਇੱਕ ਆਪਾਂ ਇਹ ਵਾਲਾ ਬਲੈਕ ਕਲਰ ਦੇ ਵਿੱਚ ਰੈਡੀ ਕੀਤਾ ਆ ਗੁੜੀਆ ਦਾ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਆਪਾਂ ਜਾਮ ਕਾਟਨ ਦੇ ਉੱਤੇ ਰੈਡੀ ਕੀਤਾ ਤੇ ਜਿਹੜਾ ਇਹ ਵਾਲਾ ਆਪਾਂ ਕੀਤਾ ਹੈ, ਨੈਚੁਰਲ ਕਰੇਪ ਦੇ ਉੱਤੇ ਰੈਡੀ ਕੀਤਾ ਹੈ ਆਪਾਂ ਡਿਜ਼ਾਈਨ। ਤੇ ਇਹਦੇ ਨਾਲ ਜਿਹੜੀ ਬਾਟਮ ਰਹੂਗੀ ਬਲੈਕ ਦੇ ਨਾਲ, ਉਹ ਇਹ ਵਾਲੀ ਬਾਟਮ ਰਹੂਗੀ। ਇਹ ਵਾਲਾ ਮੈਚਿੰਗ ਸੂਟ ਆਪਾਂ ਰੈਡੀ ਕੀਤਾ ਹੈ, ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਅਗਲਾ ਡਿਜ਼ਾਈਨ ਆਪਣਾ, ਉਹ ਵਾਲਾ ਆਪਾਂ ਜੋਰਜੱਟ ਦੇ ਉੱਤੇ ਰੈਡੀ ਕੀਤਾ। ਇਹ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ। ਇਹ ਵੀ ਮੇਰੀ ਭੈਣ ਨੇ ਜੋਰਜੱਟ ਦੇ ਉੱਤੇ ਰੈਡੀ ਕਰਵਾਇਆ ਆਰਡਰ ਤੇ, ਤੇ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜਿਹੜਾ ਅਗਲਾ ਡਿਜ਼ਾਈਨ ਆ, ਉਹ ਆਪਾਂ ਖਾਦੀ ਕਾਟਨ ਦੇ ਉੱਤੇ ਰੈਡੀ ਕੀਤਾ ਹੈ। ਇਹ ਵਾਲਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਚਾਕ ਵਰਕ ਦਾ ਰਹੂਗਾ, ਬਲੈਕ ਕਲਰ ਦਾ ਕੰਬੀਨੇਸ਼ਨ ਕੀਤਾ ਹੋਇਆ, ਪੀਚ ਕਲਰ ਦਾ ਫੈਬਰਿਕ ਆ, ਖਾਦੀ ਕਾਟਨ ਦੇ ਉੱਤੇ ਆਪਾਂ ਰੈਡੀ ਕੀਤਾ ਹੈ। ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਅਗਰ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਡੀ ਐਮ ਕਰ ਸਕਦੇ ਹੋ। ਵੀਡੀਓ ਦੇ ਉੱਤੇ ਨੰਬਰ ਚੱਲ ਰਿਹਾ ਆ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਵਰਕ ਕਰਕੇ ਦੇਵਾਂਗੇ ਤੇ ਸ਼ਿਪਿੰਗ ਵੀ ਕਰਕੇ ਦੇਵਾਂਗੇ ਤੁਹਾਨੂੰ। ਤੁਸੀਂ ਆਪਦਾ ਸਟੱਫ ਭੇਜ ਕੇ ਵੀ ਆਪਣੀ ਮਨਪਸੰਦ ਦਾ ਜਿਹੜਾ ਡਿਜ਼ਾਈਨ ਆ, ਉਹ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਇਹ ਜਿੰਨੇ ਵੀ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਇਆ, ਇਹ ਸਾਰੇ ਮੇਰੀਆਂ ਭੈਣਾਂ ਨੇ ਆਰਡਰ ਦੇ ਉੱਤੇ ਆਪਦਾ ਫੈਬਰਿਕ ਭੇਜ ਕੇ ਰੈਡੀ ਕਰਵਾਏ ਸੀਗੇ। ਇਹਨਾਂ ਦੇ ਜਿਹੜੇ ਪ੍ਰਾਈਸ ਨੇ, ਅਸੀਂ ਤੁਹਾਨੂੰ ਡੀ ਐਮ ਦੇ ਵਿੱਚ ਦੱਸ ਦੇਵਾਂਗੇ। ਅਲੱਗ-ਅਲੱਗ ਹੁੰਦੇ ਆ ਕਿਉਂਕਿ ਸਾਈਜ਼ ਦੇ ਅਕੋਰਡਿੰਗ, ਜਾਂ ਜਿਹੜੀਆਂ ਵੀ ਮੇਰੀਆਂ ਭੈਣਾਂ ਮੈਸੇਜ ਕਰਦੀਆਂ ਵੀ ਸਾਡੀ ਪਸੰਦ ਦਾ ਡਿਜ਼ਾਈਨ, ਆਪਾਂ ਉਹ ਵੀ ਰੈਡੀ ਕਰਕੇ ਦੇਵਾਂਗੇ। ਅਗਰ ਸਾਡੇ ਕੋਲ ਡਿਜ਼ਾਈਨ ਅਵੇਲੇਬਲ ਹੋਊਗਾ, ਉਹ ਵੀ ਕਰ ਦੇਵਾਂਗੇ। ਅਗਰ ਨਹੀਂ ਹੋਊਗਾ, ਆਪਾਂ ਉਹ ਬਣਵਾ ਕੇ ਤੁਹਾਡਾ ਰੈਡੀ ਕਰਕੇ ਦੇਵਾਂਗੇ। Thank you ਜੀ।